ਹੈਲੋ, ਹਾਂ ਸਾਗਰ ਬੇਟਾ, ਪਹੁੰਚ ਗਿਆ ਏਅਰਪੋਰਟ? ਫਲਾਈਟ ਲੇਟ ਤਾਂ ਨਹੀਂ? ਅੱਛਾ, ਹਾਂ। ਵੇਖ, ਪਤਾ ਕੀ ਹੈ, ਜਦੋਂ ਨਵਾਂ ਨਵਾਂ ਵਿਆਹ ਹੋਇਆ ਹੋਵੇ ਨਾ, ਬੱਚੇ ਨੂੰ ਰੀਝ ਤਾਂ ਹੁੰਦੀ ਹੈ। ਤਿਆਰ ਤਾਂ ਬੜਾ ਸੋਹਣਾ ਹੋਈ ਸੀਗੀ, ਪਰ ਹੁਣ ਤੇਰੀ ਵੀ ਮਜਬੂਰੀ ਹੈ, ਅਚਾਨਕ ਜਾਣਾ ਪੈ ਗਿਆ ਤੇ ਜਾਣਾ ਹੀ ਸੀਗਾ। ਕੋਈ ਗੱਲ ਨਹੀਂ ਪੁੱਤ, ਮੈਂ ਉਹਨੂੰ ਸਮਝਾ ਲਾਂਗੀ। ਹਾਂ, ਮੈਂ ਉਹਨੂੰ ਕਹਿ ਦਾਂਗੀ, ਉਹਨੂੰ ਵੀ ਚਾਅ ਸੀਗਾ, ਚਾਅ ਕਾਹਦਾ, ਉਹ ਤੈਨੂੰ ਤਾਂ ਹੁੰਦਾ ਨਾ ਮੈਂ ਕੁੜੀ ਨੂੰ ਮਿਲ ਆਊਂਗੀ ਜਾ ਕੇ। ਮੈਂ ਤੇ ਨਾਲੇ ਕਿਹਾ ਸੀਗਾ ਵੀ ਫੇਰਾ ਪਾਉਣ ਆਉਣਗੇ ਤੇ ਫੇਰ ਕੁੜੀ ਭੇਜਾਂਗੇ, ਉਹਨਾਂ ਨੇ ਕਿਹਾ ਸੀ। ਆਪਣੇ ਵੱਲੋਂ ਤਾਂ ਵੇਖ ਤੈਨੂੰ ਵੀ ਪਤਾ ਵੀ ਕੋਈ ਹੈ ਨਹੀਂ ਸੀਗਾ। ਤੇ ਕੋਈ ਨਹੀਂ, ਮੈਂ ਉਹਨੂੰ ਸਮਝਾਨੀ ਆ, ਨਾਲੇ ਵੇਖਦੀ ਆ, ਹੈਂ ਮੂਡ ਤਾਂ ਆਫ ਹੋਇਆ ਹੋਣਾ। ਕੋਈ ਨਹੀਂ, ਤੂੰ ਨਾ ਟੈਨਸ਼ਨ ਲੈ, ਤੂੰ ਆਪਣੇ ਕੰਮ ਵੱਲ ਧਿਆਨ ਦੇ। ਕੋਈ ਨਹੀਂ, ਨਾ ਹੋਏਗਾ ਨਾ ਤੇ ਮੈਂ ਚੱਲ ਜਾਂਗੀ ਅੰਜੂ ਨੂੰ ਲੈ ਕੇ ਨਾ ਉੱਧਰ। ਵੇਖ, ਰਸਮਾਂ ਰੀਤਾਂ ਸਭ ਹੁੰਦੀਆਂ ਹੀ ਰਹਿੰਦੀਆਂ, ਇਹਨਾਂ ਦੀ ਕੋਈ ਕਿਹੜੀ ਗੱਲ ਹੈਗੀ ਆ, ਸਭ ਆਪਣੀਆਂ ਬਣਾਈਆਂ ਹੋਈਆਂ ਹੁੰਦੀਆਂ। ਕੋਈ ਨਹੀਂ, ਮੈਂ ਕਰਦੀ ਗੱਲ ਉਹਦੇ ਨਾਲ ਤੇ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ। ਹਾਂ, ਪਤਾ ਕੀ, ਹਾਂ ਮੈਨੂੰ ਪਤਾ ਹੈ ਤੇਰੇ ਗਾਨਾ ਵੱਜਿਆ ਹੋਇਆ ਏ, ਸੇਵਕ ਨੇ ਪੁੱਛਣਾ ਤਾਂ ਹੈ ਹੀ ਆ। ਤੇ ਤੂੰ ਵੀ ਨਾ ਓਹਲਾ ਨਾ ਰੱਖੀ ਕੋਈ ਵੀ ਸ- ਸਾਗਰ, ਤੂੰ ਸਿੱਧੀ ਗੱਲ ਕਲੀਅਰ ਉਹਨੂੰ ਦੱਸ ਦੇਈਂ ਕਿ ਵੇਖ, ਭਾਵੇਂ ਰਿਸ਼ਤਾ ਲੈ ਕੇ ਮੈਂ ਚੱਲ ਕੇ ਆਇਆ ਸੀਗਾ, ਪਰ ਫੇਰ ਵੀ ਉਸ ਤੋਂ ਬਾਅਦ ਅਕਸਰ ਸਿਮਰਤ ਨੇ ਮਤਲਬ ਅੱਗੇ ਹੋ ਕੇ ਕਿਹਾ ਕਿ ਤਰੀਕ ਮਿੱਥੋ, ਤੇ ਤੂੰ ਕਹੀਂ ਕਿ ਹਾਂ ਵੀ ਉਹਨੇ ਕਿਹਾ ਤੇ ਮੈਂ ਤਾਂ ਸਮਝਿਆ ਵੀ ਸੇਵਕ ਦੀ ਯੈਸ ਆ, ਉਹ ਤਾਂ ਮੈਨੂੰ ਬਾਅਦ ਚ ਪਤਾ ਲੱਗਾ ਕਹੀਂ ਹੈਂ। ਤੇ ਵੇਖ, ਆਪਣੀ ਯਾਰੀ ਦੋਸਤੀ 'ਚ ਕੋਈ ਫਿੱਕ ਨਹੀਂ ਪੈਣੀ ਚਾਹੀਦੀ। ਰਿਸ਼ਤੇਦਾਰੀ ਆਪਣੀ ਜਗ੍ਹਾ, ਪ੍ਰੇਮ ਪਿਆਰ ਆਪਣੀ ਜਗ੍ਹਾ, ਦੋਸਤੀ ਆਪਣੀ ਜਗ੍ਹਾ ਤੇ ਬਿਜ਼ਨਸ ਆਪਣੀ ਜਗ੍ਹਾ। ਸਾਰਾ ਕੁਝ ਥਾਂ ਬਰ ਥਾਂ ਰੱਖ ਕੇ ਨਾ ਤੇ ਤੁਸੀਂ ਚੱਲਣਾ। ਹੁਣ ਇਹ ਨਹੀਂ ਕਰਨਾ ਕਿ ਆਪਣੇ ਕਾਰੋਬਾਰ ਦੇ ਵਿੱਚ ਫਿੱਕ ਪਾ ਲਓ ਜਾਂ ਮਤਲਬ ਏਦਾਂ ਦਾ ਕੁਛ ਨਾ ਹੋਵੇ ਜਿਹੜਾ ਬਾਅਦ ਚ ਉਹਨੂੰ ਝੱਲਣਾ ਪਵੇ ਵਿਚਾਰੀ ਨੂੰ, ਹਨਾ। ਉਹਨੂੰ ਕਵੀਂ ਵੀ ਉਹਦੇ ਨਾਲ ਓਦਾਂ ਹੀ ਵਰਤਿਓ, ਓਦਾਂ ਹੀ ਆਇਓ ਜਾਇਓ, ਹਨਾ। ਹਾਂ, ਵੇਖ, ਹਾਂ ਹਾਂ, ਆ ਮਹਿਸੂਸ ਤਾਂ ਹੁੰਦਾ ਏ ਉਹਨੂੰ। ਪ- ਆ ਤੂੰ ਦੱਸਦਾ ਸੀਗਾ ਨਾ ਰਾਤੀ ਰੋਂਦੀ ਰਹੀ, ਤੇ ਮੈਨੂੰ ਤਾਂ ਆਪ ਨੂੰ ਇਹ ਟੈਨਸ਼ਨ ਹੈ ਵੀ ਵਿਚਾਰੀ ਦੇ ਮ- ਦਿਮਾਗ 'ਚ ਸਾਰਾ ਕੁਝ ਘੁੰਮਦਾ ਹੋਣਾ ਵੀ ਧੀ ਮੇਰੀ ਉੱਧਰ ਆ ਅਮ, ਤੇ ਉਧਰੋਂ ਵੀ ਸੇਵਕ ਨਹੀਂ ਮੰਨਿਆ ਹੋਇਆ, ਤੇ ਸਾਰਾ ਕੁਝ ਉਹਦੇ ਟੈਨਸ਼ਨਾਂ ਨਾਲ ਹੁੰਦਾ ਹੀ ਆ, ਰੋਂਦਾ ਹੀ ਆ ਬੰਦਾ। ਹਾਂ, ਕੋਈ ਨਹੀਂ, ਤੂੰ ਗੱਲ ਕਰ ਲਈ ਆਪ ਹੀ, ਹੈਂ, ਉਹ ਕਰਨ ਉਸ ਤੋਂ ਪਹਿਲੇ ਤੂੰ ਕਰ ਲੈ, ਠੀਕ ਹੈ ਨਾ? ਹਾਂ, ਠੀਕ ਹੈ, ਚੰਗਾ, ਧਿਆਨ ਰੱਖੀ ਆਪਣਾ ਪੁੱਤਰ। Okay okay. ਚਿਹਰਾ ਉਤਰਿਆ ਪਿਆ ਵਿਚਾਰੀ ਦਾ, ਲੈ ਕੱਪੜੇ ਵੀ ਬਦਲ ਲਏ। ਸੋਚਦੀ ਹੋਊਗੀ ਹਾਲੇ ਵਿਆਹ ਦੇ ਦੂਜੇ ਦਿਨ ਹੀ ਮੇਰੇ ਨਾਲ ਕੀ ਕੁਛ ਹੋ ਰਿਹਾ ਹੈ, ਪਤਾ ਨਹੀਂ ਅੱਗੋਂ ਕਿਵੇਂ ਦੇ ਰੰਗ ਢੰਗ ਹੋਣਗੇ, ਪਤਾ ਨਹੀਂ ਕਿਤੇ ਨੈਗੇਟਿਵ ਨਾ ਲੈ ਲਵੇ। ਮੈਂ ਜਾ ਕੇ ਗੱਲ ਕਰਦੀ ਹਾਂ।
ਅੰਜੂ।
ਹਾਂਜੀ ਭਾਬੀ।
ਕੀ ਕਰਨ ਲੱਗੀ ਐ?
ਕੁਛ ਨਹੀਂ, ਬਸ ਪਾਣੀ ਪੀਣ ਆਈ ਸਾਂ।
ਤੂੰ ਰਸੋਈ 'ਚ ਕੰਮ ਕਿਉਂ ਕਰਦੀ ਫਿਰਦੀ, ਕੀ ਕਰਦੀ ਫਿਰਦੀ ਐ?
ਨਹੀਂ ਨਹੀਂ, ਮੈਂ ਤਾਂ ਕੁਛ ਨਹੀਂ ਕੀਤਾ ਹੈਗਾ।
ਤੈਨੂੰ ਪਤਾ ਨਾ ਹਲੇ ਰਸੋਈ ਚੌਂਕੇ ਨਹੀਂ ਚੜਾਇਆ ਤੈਨੂੰ ਹੈ?
ਕੰਮ ਲਈ ਲੱਗੀ ਹੋਈ ਸੀ।
ਤੇ ਤੂੰ ਮੈਨੂੰ ਦੱਸ ਕੀ ਚਾਹੀਦਾ, ਮੈਂ ਤੈਨੂੰ ਦੇ ਦਿੰਨੀ।
ਕੁਛ ਨਹੀਂ, ਬਸ ਪਾਣੀ ਪੀਣਾ ਸੀ ਭਾਬੀ।
ਬਸ ਉਤਰ ਗਿਆ ਚਿਹਰਾ, ਬਣਾ ਲਿਆ ਮੂੰਹ?
ਨਹੀਂ ਨਹੀਂ ਭਾਬੀ।
ਹੈਂ, ਵੇਖ ਅੱਖਾਂ ਕਿਵੇਂ ਸਜਾਈਆਂ ਹੋਈਆਂ ਤੂੰ ਰਾਤ ਰੋ ਰੋ ਕੇ। ਹੈਂ, ਚੱਲ ਹੈ ਕਮਲੀ ਨਾ ਹੋਵੇ, ਚੱਲ ਪੀ ਪੀਣਾ ਪਾਣੀ ਲੈ ਪੀ ਪੀ ਲਿਆ ਤੇ ਚੱਲ ਇੱਧਰ ਆ, ਬੈਠ ਮੇਰੇ ਕੋਲ। ਇੱਕ ਮੇਰੀ ਗੱਲ ਸੁਣ, ਵੇਖ ਹਾਲੇ ਤਾਂ ਉਹ ਦੋ ਚਾਰ ਦਿਨ ਲਈ ਗਿਆ, ਤੂੰ ਏਦਾਂ ਕਰਦੀ ਪਈ ਆ ਤੇ ਅੱਗੋਂ ਤੋਂ ਉਹਨੇ ਦਸ ਦਸ ਦਿਨ ਕਈ ਵਾਰੀ ਨਹੀਂ ਆਂਦਾ ਘਰ, ਤੇ ਫਿਰ ਤੂੰ ਏਦਾਂ ਮਨ ਖਰਾਬ ਕਰੇਂਗੀ ਤੇ ਕਿਵੇਂ ਚੱਲੇਗਾ?
ਨਹੀਂ ਨਹੀਂ ਭਾਬੀ, ਐਦਾਂ ਦੀ ਕੋਈ ਗੱਲ ਨਹੀਂ।
ਹਾਂ।
ਬੰਦੇ ਨੇ ਤਾਂ ਘਰੋਂ ਬਾਹਰ ਜਾਣਾ ਹੀ ਆ ਕੰਮ ਕਾਰ ਵਾਸਤੇ।
ਹਾਂ।
ਮੈਨੂੰ ਤਾਂ ਇੰਨੀ ਸਮਝ ਹੈਗੀ ਹੈ, ਐਸੀ ਕੋਈ ਥੋੜੀ ਗੱਲ ਹੈ, ਮੈਂ ਕਿਹੜੀ ਕੋਈ ਛੋਟੀ ਉਮਰ ਦੀ ਹੈ ਜਾਂ ਨਾਦਾਨ ਆ।
ਨਹੀਂ, ਤੈਨੂੰ ਇਹ ਹੋਣਾ ਨਾ ਵੀ ਫੇਰਾ ਪਾਉਣ ਜਾਣਾ ਸੀਗਾ ਹਨਾ, ਤੇ ਉਹ ਨਹੀਂ ਗਏ ਹਨਾ, ਇਸ ਕਰਕੇ ਨਾ ਇਹ ਹੁੰਦਾ ਹੀ ਹੈ ਚਾਅ ਹਨਾ ਨਵੇਂ ਨਵੇਂ ਵਿਆਹ ਦਾ।
ਗੱਲ ਫੇਰੇ ਦੀ ਵੀ ਨਹੀਂ ਹੈਗੀ। ਚਲੋ ਦੁਨੀਆ ਨੇ ਤਾਂ ਬੜੀਆਂ ਗੱਲਾਂ ਹਜੇ ਕਰਨੀਆਂ ਨੇ, ਮੈਨੂੰ ਤਾਂ ਸਮਝ ਹੈ, ਮੈਂ ਕਿਹੜੀ ਪਹਿਲੀ ਥਾਂ ਵਿਆਹੀ ਹਾਂ। ਹਰ ਚੀਜ਼, ਹਰ ਰਸਮ ਦਾ ਇੱਕ ਚਾਅ ਜਿਹੜਾ ਹੁੰਦਾ ਨਾ, ਉਹ ਆਪਣੀ ਜਗ੍ਹਾ ਹੈ। ਇਸ ਟਾਈਮ ਸਿਰਫ ਮਨ ਵਿੱਚ ਇੱਕੋ ਹੀ ਚੀਜ਼ ਹੈ ਕਿ ਮੈਂ ਆਪਣੀ ਕੁੜੀ ਤੋਂ ਬਿਨਾਂ ਇੱਕ ਦਿਨ ਵੀ ਨਹੀਂ ਸੀ ਕੱਟਿਆ, ਇੱਕ ਰਾਤ ਵੀ ਨਹੀਂ ਸੀ ਕੱਟੀ। ਤੇ ਕੱਲ੍ਹ ਦੀ ਮੈਂ ਉਹਦੀ ਸ਼ਕਲ ਤੱਕ ਵੀ ਨਹੀਂ ਨਾ ਵੇਖੀ, ਮੇਰਾ ਦਿਲ ਬਸ ਹੋਰ ਹੀ ਤਰ੍ਹਾਂ ਹੋਲ ਪਾਉਣ ਦਿਆ ਵਾ, ਕੁਝ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ।
ਵੇਖ ਅੰਜੂ,
ਬਾਲੜੀ ਜੀ ਦੇ ਮਨ 'ਚ ਕੋਈ ਗੱਲ ਹੀ ਨਾ ਆ ਜਾਏ ਕਿ ਮੰਮੀ ਵਿਆਹ ਕੇ ਚਲ ਗਏ ਨੇ, ਪਾਪਾ ਵੈਸੇ ਨਹੀਂ ਸਾਡੇ ਨਾਲ ਰਹਿੰਦੇ ਸੀ, ਜਾਂ ਮੈਂ ਜਿਨ੍ਹਾਂ ਨੂੰ ਆਪਣੇ ਪਾਪਾ ਮੰਨਿਆ ਉਹਨਾਂ ਨੇ ਮੇਰਾ ਇੱਕ ਵਾਰੀ ਵੀ ਨਹੀਂ ਜ਼ਿਕਰ ਕੀਤਾ, ਮੈਨੂੰ ਉਸ ਘਰ 'ਚ ਪਿਆਰ ਮਿਲੇਗਾ ਨਹੀਂ ਮਿਲੇਗਾ, ਮੇਰੇ ਨਾਲ ਕੋਈ ਗੱਲ ਨਹੀਂ ਕੀਤੀ।
ਨਹੀਂ ਮੇ
ਦੇਖੋ ਨਾ, ਬੱਚਿਆਂ ਦਾ ਦਿਮਾਗ ਤਾਂ ਬੱਚਿਆਂ ਵਾਲਾ ਹੀ ਹੁੰਦਾ ਹੈ। ਲੱਖ ਉਹ ਸਿਆਣੇ ਬਣ ਕੇ ਗੱਲ ਕਰਨ, ਪਰ ਕਿਤੇ ਨਾ ਕਿਤੇ ਨਾ ਉਹਨਾਂ ਦੇ ਘਰ ਕਰ ਜਾਂਦੀ ਹੈ ਗੱਲ।
ਹੂੰ ਹੂੰ
ਨਹੀਂ ਕੋਈ ਗੱਲ ਹੈਗੀ ਭਾਬੀ, ਬਸ ਇਹੀ ਗੱਲ ਹੈਗੀ ਹੈ। ਸੋਚਿਆ ਸੀ ਫੇਰਾ ਪਾਉਣ ਜਾਵਾਂਗੀ, ਰੀਆ ਨਾਲ ਬਹੁਤ ਸਾਰੀਆਂ ਗੱਲਾਂ ਕਰਕੇ ਆਵਾਂਗੀ, ਨਾਲ ਸਾਰਾ ਕੁਝ ਦੱਸ ਦਾਂਗੀ ਕਿ ਰੀਆ ਮੈਂ ਬਿਲਕੁਲ ਠੀਕ ਹੈ ਪੁੱਤ, ਤੂੰ ਇਹੀ ਸਮਝ।
ਗੱਲਾਂ ਕਿਉਂ ਕਰਨੀਆਂ ਪੁੱਤਰ, ਆਪਾਂ ਨੂੰ ਲੈ ਹੀ ਆਣਾ ਏ। ਹੈਂ, ਸਾਡੇ ਵੱਲੋਂ ਤਾਂ ਵੀ ਕੋਈ ਉਸ ਦਿਨ, ਮੇਰੇ ਵੱਲੋਂ ਤਾਂ ਉਸ ਦਿਨ ਵੀ ਕੋਈ ਆਬਜੈਕਸ਼ਨ ਨਹੀਂ ਸੀਗਾ। ਅਸੀਂ ਤਾਂ ਕਹਿ ਰਹੇ ਸੀਗੇ ਸਾਡੇ ਨਾਲ ਭੇਜ ਦਿਓ।
ਹਾਂਜੀ
ਹੁਣ ਤੇਰੇ ਘਰਦਿਆਂ ਨੇ ਕਿਹਾ ਕਿ ਨਹੀਂ, ਅਸੀਂ ਨਹੀਂ ਏਦਾਂ ਭੇਜਣਾ, ਐ ਜਦੋਂ ਪਹਿਲੇ ਫੇਰੇ ਆਓਗੇ ਉਦੋਂ ਲੈ ਜਾਣਾ। ਹੁਣ ਆ ਵਿੱਚ ਉਹਨੂੰ ਕੰਮ ਪੈ ਗਿਆ ਹਨਾ, ਉਧਰੋਂ ਸੇਵਕ ਨੂੰ ਬੁਲਾ ਲਿਆ, ਉਧਰੋਂ ਇੱਕ ਹੋਰ ਤਿੰਨ ਭਾਈਵਾਲ ਹੈਗੇ ਆ ਹਨਾ, ਤਿੰਨਾਂ ਤੇ ਪ੍ਰੋਬਲਮ ਇੱਕਦਮ ਪੈ ਗਈ ਤੇ ਉਹਨਾਂ ਨੂੰ ਜਾਣਾ ਪੈ ਗਿਆ ਹਨਾ।
ਹਾਂਜੀ ਹਾਂਜੀ ਬਿਲਕੁਲ।
ਤੇ ਨਹੀਂ ਤੇ ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ ਵੀ ਆਪਾਂ ਜਾਂਦੇ ਨਾ ਤੇ ਆਪਾਂ ਰੀਆ ਨੂੰ ਨਾ ਲੈ ਕੇ ਆਂਦੇ।
ਨਹੀਂ ਨਹੀਂ ਭਾਬੀ।
ਸਾਡੇ ਲਈ ਉਹ ਬੱਚਾ ਆਪਣੇ ਘਰ ਦਾ ਹੈ ਤੇ ਅਸੀਂ ਉਹਨੂੰ ਫੁੱਲਾਂ ਵਾਂਗ ਹੀ ਰੱਖਣਾ ਹੈ। ਹੈਂ, ਟੈਨਸ਼ਨ ਨਾ ਲੈ, ਉਹ ਇੱਥੇ ਆਏਗੀ।
ਚਲੋ। ਨਹੀਂ।
ਮੈਂ ਵੈਸੇ ਵੀ ਸਾਗਰ ਨੂੰ ਕਵਾਂਗੀ ਕਿ ਇੱਕ ਵਾਰੀ ਨਾ ਰੀਆ ਨਾਲ ਗੱਲ ਕਰ ਲੈ ਫੋਨ ਤੇ, ਹਨਾ, ਉਹਦੇ ਨਾਲ ਉਹ ਖੁਸ਼।
ਹਾਂ, ਇੰਨਾ ਕਰ ਲਿਓ, ਥੋੜਾ ਬੱਚੇ ਨੂੰ ਹੌਸਲਾ ਹੋ ਜਾਂਦਾ ਵਾ। ਹਾਂ,
ਹਾਂ, ਤੇ ਤੂੰ ਵੀ ਇੱਕ ਵਾਰੀ ਰੀਆ ਨਾਲ ਗੱਲ ਕਰ ਲੈ ਫੋਨ ਤੇ, ਠੀਕ ਹੈ?
ਮੈਂ ਕੀਤਾ ਸੀ ਫੋਨ, ਕਹਿੰਦੇ ਸਕੂਲ ਗਈ ਹੋਈ ਆ, ਮੰਮੀ ਨਾਲ ਦੋ ਮਿੰਟ ਗੱਲ ਹੋਈ ਸੀ, ਮੰਮੀ ਦੀ ਨਾ ਆਵਾਜ਼ ਨਹੀਂ ਨਿਕਲਣ ਦੀ, ਪਤਾ ਨਹੀਂ ਦਿਲ ਘਬਰਾਈ ਜਾਣ ਦਿਆ ਵੈ।
ਅੱਛਾ ਅੱਛਾ।
ਸਿਮਰਤ ਭਾਬੀ ਨੂੰ ਫੋਨ ਕੀਤੇ ਮੈਂ ਦੋ ਤਿੰਨ, ਉਹਨਾਂ ਨੇ ਫੋਨ ਹੀ ਨਹੀਂ ਚੁੱਕੇ।
ਅੱਛਾ।
ਮੰਮੀ ਨੇ ਫਿਰ ਚੁੱਕਿਆ ਆਪਣਾ ਫੋਨ ਤੇ ਮੰਮੀ ਦੀ ਨਾ ਆਵਾਜ਼ ਹੀ ਨਹੀਂ ਨਿਕਲਣ ਤੇ ਮੈਨੂੰ ਕਹਿੰਦੇ ਮੈਂ ਕਰਦੀ, ਮੈਨੂੰ ਏਦਾਂ ਲੱਗਦਾ ਮੰਮੀ ਨਾ ਠੀਕ ਨਹੀਂ ਹੈਗੇ। ਮਤਲਬ ਮਨ ਅੰਦਰੋਂ ਬੇਚੈਨ ਜਿਹਾ ਹੋ ਜਾਂਦਾ ਨਾ ਸਾਡਾ ਇੱਕ ਦੂਜੇ ਪ੍ਰਤੀ, ਜਦੋਂ ਸਾਡਾ ਕਿਸੇ ਨਾਲ ਕਨੈਕਸ਼ਨ ਹੋਵੇ।
ਹੂੰ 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 ਹਾਂ।
ਤੇ ਮੈਨੂੰ ਏਦਾਂ ਦੀ ਫੀਲਿੰਗ ਹੁੰਦੀ ਹੈ ਕਿ ਜਿੱਦਾਂ ਕੋਈ ਗੱਲ ਹੈ, ਕੋਈ ਬਾਤ ਹੈ, ਜਾਂ ਸੇਵਕ ਨੂੰ ਕੁਝ ਪਹਿਲਾਂ ਹੀ ਪਤਾ ਲੱਗ ਗਿਆ ਅਚਾਨਕ। ਮੈਨੂੰ ਕਿਹਾ ਸੀ ਅੱਜ ਚੱਲੇ ਹੀ ਨੇ ਤੇ ਚੱਲ ਖੁਦ ਹੀ ਗੱਲ ਕਰ ਲੈਣਗੇ। ਯਾਰ ਆਪਸ ਚ ਬਹਿੰਦੇ ਆ ਨਾ ਜਦੋਂ, ਤੇ ਸੌ ਗਿਲੇ ਸ਼ਿਕਵੇ ਇਕੱਠੇ ਮਿਟਾ ਵੀ ਲੈਂਦੇ ਨੇ।
ਕ- ਮਿਟਾ ਲੈਂਦੇ, ਬਿਲਕੁਲ। ਮੈਂ ਵੀ ਉਹਨੂੰ ਕਿਹਾ।
ਮੈਂ ਕਹਿੰਦੀ ਆ ਗੱਲ ਘਰ ਤੱਕ ਪਹੁੰਚੇ ਨਾ, ਪਹਿਲਾਂ ਹੀ ਆਪਣੇ ਪਾਸੇ ਸਾਂਭੀ ਜਾਵੇ,
ਨਹੀਂ, ਮੈਂ ਸਾਗਰ ਨੂੰ ਕਿਹਾ ਸੀਗਾ ਕਿ ਤੂੰ ਗੱਲ ਕਰੀ ਸਾਰੀ ਗੱਲ।
ਕਿਉਂਕਿ ਉਹਨੂੰ ਝਟਕਾ ਬਹੁਤ ਲੱਗਣਾ ਹੈ ਕਿ ਮੇਰੀ ਗੈਰ ਮੌਜੂਦਗੀ 'ਚ ਮੇਰੀ ਭੈਣ ਨੇ ਵਿਆਹ ਕਰਾ ਲਿਆ, ਉੱਥੇ ਕਰਾ ਲਿਆ ਜਿੱਥੇ ਮੈਂ ਹਜੇ ਕੋਈ ਹਾਮੀ ਨਹੀਂ ਭਰੀ। ਨਾ ਨਹੀਂ ਕੀਤੀ, ਪਰ ਉਹਨੇ ਕੋਈ ਹਾਮੀ ਵੀ ਨਹੀਂ ਸੀ ਭਰੀ।
ਹੂੰ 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 ਹੂੰ।
ਪਰ ਤੁਹਾਡੇ ਸਾਹਮਣੇ ਮਾਹੌਲ ਹੀ ਇਦਾਂ ਦਾ ਬਣ ਗਿਆ ਸੀ ਇੱਕਦਮ ਹੀ, ਮੌਕਾ ਹੀ ਉਸ ਤਰ੍ਹਾਂ ਹਰ ਗੱਲ ਦਾ ਸੀ, ਕਿਉਂਕਿ ਤੁਸੀਂ ਜਿਸ ਤਰ੍ਹਾਂ ਟੇਵਾ ਵਿਖਾਇਆ ਇਹਨਾਂ ਦਾ ਕਿ ਮੁੜ ਕੇ ਅਗਲੋਂ ਚਾਰ ਸਾਲ ਤੱਕ ਕੋਈ ਵਿਆਹ ਦਾ ਨਹੀਂ ਸੀਗਾ।
ਹੂੰ। ਨਹੀਂ ਸੀਗਾ ਗਾ, ਉਹੀ ਨਾ।
ਤੁਹਾਡੀ ਵੀ ਮਜਬੂਰੀ, ਤੁਹਾਨੂੰ ਰਿਸ਼ਤੇ ਉਸ ਤਰ੍ਹਾਂ ਮਿਲਦੇ ਪਏ ਸੀ। ਦੇਖਿਆ ਨਹੀਂ ਇੱਥੇ ਅਸੀਂ ਵੀ ਕਿਹਾ ਸੀ ਇੱਥੇ ਕਰੀਏ।
ਹੂੰ ਹੂੰ ਹੂੰ।
ਜਦੋਂ ਦੋਨਾਂ ਪਾਸੇ ਕਨੈਕਸ਼ਨ ਉਦਾਂ ਦਾ ਜੁੜ ਗਿਆ ਨਾ, ਹੁਣ ਸੇਵਕ ਇਹ ਚੀਜ਼ਾਂ ਨੂੰ ਮੰਨਦਾ ਨਹੀਂ, ਉਹਨੇ ਸਮਝਣਾ ਨਹੀਂ ਹੈਗਾ। ਬਸ ਰਹਿ ਰਹਿ ਕੇ ਨਾ ਉੱਧਰ ਦਾ ਧਿਆਨ ਆਉਂਦਿਆ, ਮੰਮੀ ਉਹਨਾਂ ਵੱਲ ਧਿਆਨ ਆਉਂਦਿਆ ਵੈ।
ਇੰਝ ਕਰ, ਮੇਰੀ ਗੱਲ ਸੁਣ, ਸਾਡੇ ਲਈ ਕੋਈ ਰਸਮਾਂ ਰਿਵਾਜ ਮਾਇਨੇ ਨਹੀਂ ਰੱਖਦੇ। ਇਹ ਆ ਬੰਦੇ ਦੇ, ਇਨਸਾਨ ਦੇ ਆਪ ਬਣਾਏ ਹੋਏ ਆ।
ਪਰ ਲੋਕੀ ਰਿਸ਼ਤੇਦਾਰ ਕੁਝ ਕਹਿਣ ਨਾ।
ਕੋਈ ਲੋਕੀ ਕੁਛ ਨਹੀਂ, ਕੋਈ ਕੁਛ ਨਹੀਂ ਕਹਿੰਦਾ। ਆਪਾਂ ਆਪਣੇ ਘਰ ਦੇ ਆਪ ਮਾਲਕ ਹੈ, ਕੋਈ ਕੌਣ ਹੁੰਦਾ ਕੁਛ ਕਹਿਣ ਨਾਲ? ਅਸੀਂ ਕਿਸੇ ਨੂੰ ਪੁੱਛ ਕੇ ਚੱਲਣਾ ਕਿ ਕੋਈ ਸਾਡੇ ਘਰ ਆ ਕੇ ਰੋਟੀ ਪਾ ਕੇ ਜਾਂਦਾ ਹੈ, ਹਾਂ ਵੀ ਤੁਸੀਂ ਏਦਾਂ ਰਹਿਣਾ ਹੈ ਤੇ ਮੈਂ ਤੁਹਾਨੂੰ ਰਾਸ਼ਨ ਪਾ ਦਿੰਦਾ। ਅਸੀਂ ਆਪਣੇ ਘਰ ਦਾ ਖਰਚਾ ਜਾਂ ਆਪਣੇ ਘਰ ਦਾ ਸਿਸਟਮ ਆਪ ਚਲਾਉਣਾ, ਹਨਾ?
ਹਾਂਜੀ ਭਾਬੀ, ਬਿਲਕੁਲ।
ਤੇ ਆਪਾਂ ਕਿਉਂ ਨਾ ਆ ਚਲੇ ਚੱਲਦੇ ਹਾਂ, ਨਾਲੇ ਤੂੰ ਰੀਆ ਨੂੰ ਮਿਲਣੀ, ਨਾਲੇ ਮੰਮੀ ਨੂੰ ਮਿਲਣੀ, ਤੈਨੂੰ ਵੀ ਮਨ।
ਸੱਚੀ ਭਾਬੀ?
ਹਾਂ, ਕੋਈ ਗੱਲ ਨਹੀਂ, ਸਾਡੇ ਮਨ 'ਚ ਕੋਈ ਵਿਚਾਰ ਨਹੀਂ। ਸਾਗਰ ਨਾਲ ਫੇਰ ਤੂੰ ਚਲੀ ਜਾਈਂ।
ਹਾਂ, ਉਹ ਤੇ ਜਦੋਂ ਆਉਣਗੇ ਮੈਂ ਚੱਲ ਜਾਂਗੀ।
ਹਾਂ।
ਇੱਕ ਗੱਲ ਕਵਾਂ ਵੈਸੇ ਭਾਬੀ?
ਹਾਂ।
ਜਿਸ ਦਿਨ ਮੇਰਾ ਵਿਆਹ ਹੋਇਆ ਨਾ, ਉਸ ਪਲ ਨਾ ਹਰ ਚੀਜ਼ ਨਾ ਇੱਕ ਹਨੇਰੇ ਜਿਹੇ 'ਚ ਸੀ ਕਿ ਮੈਂ ਸਹੀ ਕਰ ਰਹੀ ਹਾਂ ਕਿ ਕੁਝ ਗਲਤ ਤਾਂ ਨਹੀਂ ਹੋ ਰਿਹਾ। ਪਰ ਜਿਸ ਪਲ ਇਸ ਘਰ 'ਚ ਆ ਗਈ ਨਾ, ਮੈਨੂੰ ਮਹਿਸੂਸ ਹੀ ਨਹੀਂ ਹੋਇਆ।
ਹੂੰ
ਐਦਾਂ ਲੱਗਾ ਮਾਂ ਦੀ ਬੁੱਕਲ 'ਚ ਬੈਠੀ ਹੋਈ ਹਾਂ। ਇੱਕ ਨਿੱਘ ਜਿਹਾ ਮਿਲਦਾ ਪਿਆ ਸੀ, ਇੱਕ ਸਕੂਨ, ਬੇਫਿਕਰੀ ਜੀ। ਹਾਂ, ਰੀਆ ਵੱਲੋਂ ਹੋ ਗਈ ਸੀ ਟੈਨਸ਼ਨ, ਕਿਤੇ ਕਿਤੇ ਮੰਮੀ ਪਾਪਾ ਦੀ ਵੀ ਆਂਦੀ ਟੈਨਸ਼ਨ, ਪਰ ਫਿਰ ਵੀ ਆਪਣੀਆਂ ਸਾਰੀਆਂ ਚੀਜ਼ਾਂ ਨੂੰ ਇੱਕ ਸਾਈਡ ਕਰਕੇ ਹੁੰਦਾ ਨਾ ਕਿ ਆਪਣੀ ਇੱਕ ਲਾਈਫ ਜੀਣ ਦਾ, ਮੈਨੂੰ ਬਹੁਤ ਵਧੀਆ ਲੱਗਾ ਸੱਚੀ।
ਹੂੰ ਹੂੰ
ਤੁਹਾਡਾ ਸੁਭਾਅ ਤੇ ਬਹੁਤ ਵਧੀਆ। ਭਾਜੀ ਉਹਨਾਂ ਨੇ ਫੋਨ ਤੇ ਗੱਲ ਕੀਤੀ, ਉਹਨਾਂ ਦੀ ਵੀ ਨੇਚਰ ਬੜੀ ਹੀ ਚੰਗੀ ਹੈ। ਵੇਖੋ ਹੁਣ ਉਹ ਵੀ ਤਾਂ ਬਾਹਰ ਹੀ ਨੇ, ਤੇ ਉਹਨਾਂ ਨੇ ਚਲੋ ਵੀਡੀਓ ਕਾਲ ਤੇ ਗੱਲ ਕਰ ਲਈ।
ਹੂੰ।
ਸੇਵਕ ਚਾਹੇ ਤੇ ਚੀਜ਼ਾਂ ਨੂੰ ਇਸ ਤਰ੍ਹਾਂ ਵੀ ਮੰਨ ਸਕਦਾ ਹੈ।
ਹਾਂ।
ਮੈਨੂੰ ਹੈਗਾ ਬਸ ਉਹ ਮੰਨ ਜੇ, ਕੋਈ ਕਲੇ ਨਾ ਪਵੇ ਕਿਸੇ ਗੱਲ ਦੀ।
ਮੰਨ ਜੇਗਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਾਗਰ ਨੇ ਆਪੇ ਮੈਨੇਜ ਕਰ ਲੈਣਾ, ਤੂੰ ਟੈਨਸ਼ਨ ਨਾ ਲੈ। ਤੇ ਨਾਲੇ ਜਿਹੜਾ ਆਪ ਚੰਗਾ ਹੁੰਦਾ ਨਾ, ਉਹਨੂੰ ਸਾਰੇ ਚੰਗੇ ਲੱਗਦੇ ਹੁੰਦੇ। ਤੂੰ ਆਪ ਚੰਗੀ ਹੈ ਨਾ, ਇਸ ਕਰਕੇ।
ਨਹੀਂ, ਮੈਂ ਕਿਸਮਤ ਵਾਲੀ ਹਾਂ ਕਿ ਮੈਨੂੰ ਤੁਹਾਡੇ ਵਰਗਾ ਪਰਿਵਾਰ ਮਿਲ ਗਿਆ। ਇੱਕ ਗੱਲ ਦਾ ਰੋਸਾ ਹੈ ਰੱਬ ਅੱਗੇ, ਇੰਨੀ ਦੇਰ ਨਾਲ ਕਿਉਂ ਮਿਲਿਆ।
ਨਹੀਂ ਨਹੀਂ, ਕਿਸਮਤ ਵਾਲੇ ਤਾਂ ਅਸੀਂ ਆ, ਕਿਸਮਤ ਵਾਲੇ ਤਾਂ ਅਸੀਂ ਆ ਜੇ ਤੂੰ ਮਿਲ ਗਈ ਸਾਨੂੰ, ਹੈਨਾ?
ਬਸ ਭਾਬੀ, ਤੁਸੀਂ ਨਾ ਮੈਨੂੰ ਚੌਂਕੇ ਚੜਾ ਦਿਓ, ਮੈਨੂੰ ਨਾ ਹੋਰ ਤਰ੍ਹਾਂ ਔਕਵਰਡ ਜਿਹਾ ਫੀਲ ਹੁੰਦਾ। ਮੈਂ ਵੇਲੀ।
ਪਹਿਲੇ ਅੱਜ ਆਪਾਂ ਹੋ ਆਈਏ ਉੱਧਰ, ਫੋਨ ਕਰਦੇ ਤੂੰ ਮੰਮੀ ਹੋਣਾਂ ਨੂੰ ਕਿ ਆਪਾਂ ਆਣਾ ਅੱਜ,
ਹਾਂ।
ਏਦਾਂ ਹੀ ਚੱਲ ਪਏ ਨੇ ਫੋਨ, ਕੀ ਕਰਨਾ ਹੈ, ਸਗੋਂ ਖੁਸ਼ ਹੋ ਜਾਣਗੇ ਦੇਖ ਕੇ।
ਚੱਲ ਠੀਕ ਹੈ।
ਤੇ ਮੈਂ ਨਾ ਇੱਕ ਹੋਰ ਗੱਲ ਕਹਿਣੀ ਸੀ।
ਹਾਂ, ਦੱਸੋ।
ਤੁਸੀਂ ਗੁੱਸਾ ਨਾ ਕਰਨਾ।
ਨਹੀਂ ਨਹੀਂ, ਦੱਸੋ।
ਪਤਾ ਕੀ ਹੈ, ਮੈਨੂੰ ਨਾ ਮਤਲਬ ਥੋੜਾ ਨਾ ਆਦਤ ਨਹੀਂ ਨਾ ਹੈਗੀ, ਕਾਫੀ ਟਾਈਮ ਹੋ ਗਿਆ ਹੁਣ, ਤੇ ਮੇਰੇ ਕੋਲ ਸਵੇਰੇ ਸੂਟ ਜਿਹੜਾ ਪਾਇਆ ਸੀ ਮੈਨੂੰ ਬਹੁਤ ਚੁੱਭਦਾ ਵੀ ਪਿਆ ਸੀ, ਮੈਨੂੰ ਨਾ ਘਬਰਾਹਟ ਤੋਂ ਗਰਮੀ ਹੈ ਜੇ ਬਾਹਰ, ਮੈਂ ਏਦਾਂ ਹੀ ਹਲਕਾ ਜਿਹਾ ਪਾ ਲਾਂ?
ਹੂੰ। ਕੋਈ ਗੱਲ ਨਹੀਂ। ਹਾਂ ਹਾਂ, ਕੋਈ ਗੱਲ ਨਹੀਂ।
ਕੋਈ ਮਤਲਬ ਤੁਹਾਨੂੰ ਹੈ ਤਾਂ ਨਹੀਂ?
ਏਦਾਂ ਹੀ ਚੱਲ, ਮੈਂ ਵੀ ਏਦਾਂ ਹੀ ਚੱਲਾਂਗੀ।
ਸੱਚੀ?
ਹਾਂ, ਚੱਲਦੇ ਏਦਾਂ, ਠੀਕ ਹੈ।
ਚਲੋ ਠੀਕ ਹੈ। ਸਾਡੇ ਤਾਂ ਵੈਸੇ ਵੀ ਨਹੀਂ ਫੀਲ ਕਰਦੇ ਇਹੋ ਜਿਹੀਆਂ ਚੀਜ਼ਾਂ, ਅਸੀਂ ਆਪ ਸਿੰਪਲ ਕੱਪੜੇ ਪਾਉਂਦੇ ਹਾਂ।
ਹਾਂ, ਬਸ ਫਿਰ ਠੀਕ ਹੈ। ਹਾਂ, ਚੱਲਦੇ ਹਾਂ ਅੱਜ ਏਦਾਂ ਹੀ।
ਚਲੋ ਫਿਰ ਠੀਕ ਹੈ।
ਠੀਕ ਹੈ। ਹਾਂ, ਚਲੋ।
ਸਿਮਰਤ ਪੁੱਤ।
ਹਾਂਜੀ ਮੰਮੀ।
ਗੱਲ ਸੁਣ ਪੁੱਤ। ਪੁੱਤ।
ਹਾਂਜੀ।
ਪੁੱਤ, ਚਾਹ ਬਣਾਉਣ ਡਈ ਆ?
ਹਾਂਜੀ, ਚਾਹ ਬਣਾਉਣੀ।
ਤੇ ਥੋੜਾ ਨਾ ਵੱਧ ਪਾਣੀ ਪਾ ਲੈਣਾ ਸੀ, ਮੈਂ ਵੀ ਪੀਣੀ ਪੁੱਤ, ਮੇਰਾ ਬੜਾ ਸਿਰ ਦੁਖਣ ਡਿਆ।
ਕੋਈ ਨਾ, ਮੈਂ ਵਧਾ ਕੇ ਬਣਾਉਣੀ ਆ।
ਤੇ ਮੈਂ ਤੇਰੇ ਨਾਲ ਗੱਲ ਕਰਨੀ ਸੀ ਨਾਲੇ, ਅੰਜੂ ਦੇ ਨਾ ਬੜੇ ਫੋਨ ਆਉਣ ਡੇ।
ਮੈਨੂੰ ਪਤਾ ਵਾ, ਚਲੋ ਉਧਰ ਆਓ, ਉਧਰ ਜਾ ਕੇ ਬਹਿ ਕੇ ਗੱਲ ਕਰਦੇ ਆਪਾਂ, ਚਲੋ।
ਆ ਜਾ।
ਹਾਂ ਮੰਮੀ, ਦੱਸੋ ਹੁਣ।
ਪੁੱਤ, ਉਹਦੇ ਸਵੇਰ ਦੇ ਕੁੜੀ ਦੇ ਬੜੇ ਫੋਨ ਆ ਚੁੱਕੇ ਆ, ਬੜੀ ਉਦਾਸ ਜੀ ਲੱਗਣ ਡਈ ਆ।
ਹਾਂ ਮੰਮੀ, ਮੈਨੂੰ ਮੈਨੂੰ ਵੀ ਨਾ ਸਵੇਰੇ ਦਸ ਬਾਰਾਂ ਫੋਨ ਆ ਚੁੱਕੇ ਆ। ਮੈਨੂੰ ਤੇ ਇੱਕ ਗੱਲ ਨਹੀਂ ਸਮਝ ਆਉਂਦੀ, ਪਹਿਲਾਂ ਇਹਨਾਂ ਨੂੰ ਇੱਥੋਂ ਜਾਣ ਦੀ ਕਾਹਲੀ ਸੀ, ਹੁਣ ਮੈਨੂੰ ਲੱਗਦਾ ਉੱਥੋਂ ਆਉਣ ਦੀ ਕਾਹਲੀ ਪੈ ਗਈ। ਸਵੇਰ ਦੇ ਨਾ ਇੰਨੇ ਫੋਨ ਕਰ ਦਿੱਤੇ ਆ, ਮੈਨੂੰ ਸਮਝ ਨਹੀਂ ਆਉਂਦੀ ਉੱਥੇ ਕਿਹੜੀ ਇੰਨੀ ਅੱਗ ਲੱਗੀ ਸੀ ਕਿ ਜਿਹੜੀ ਸਾਡੇ ਗਏ ਬੁਝਣੀ ਆ, ਇੰਨੇ ਫੋਨ ਕਰਤੇ ਨੇ।
ਚੱਲ ਪੁੱਤ, ਏਦਾਂ ਨਾ ਕਹਿ। ਤੇ ਉਹ ਕਹਿੰਦੇ ਵੀ ਆਪਾਂ ਫੇਰਾ ਇੱਧਰ ਪਾ ਜੰਨੇ ਆ। ਪੁੱਤ, ਗੱਲ ਪਤਾ ਕੀ ਹੈ, ਕੁੜੀ ਉਹਦੀ ਇੱਥੇ ਹੈ, ਉਹ ਤੇ ਫੋਨ ਤੇ ਫੋਨ ਤਾਂ ਕਰਨ ਡਈ ਸੀ, ਤੈਨੂੰ ਪਤਾ ਮਾਵਾਂ ਦਾ ਬੱਚਿਆਂ ਬਗੈਰ ਦਿਲ ਕਿੱਥੇ ਲੱਗਦਾ। ਤੇ ਮੈਂ ਤੇ ਚੰਗੀ ਤਰ੍ਹਾਂ ਫੋਨ ਵੀ ਨਹੀਂ ਸੁਣਿਆ, ਮੇਰਾ ਤੇ ਇੰਨਾ ਸਿਰ ਦੁਖਣ ਡਿਆ ਸੀ ਤੇ ਮੈਂ ਪੁੱਤ ਚੰਗੀ ਤਰ੍ਹਾਂ ਫੋਨ ਵੀ ਨਹੀਂ ਸੁਣਿਆ।
ਤੇ ਦੱਸੋ ਹੁਣ ਅੱਗੇ।
ਮੈਂ ਤੇ ਪੁੱਤ ਉਹਦੇ ਨਾਲ ਚੰਗੀ ਤਰ੍ਹਾਂ ਗੱਲ ਵੀ ਨਹੀਂ ਕਰ ਪਾਈ, ਸਿਰ ਮੇਰਾ ਇੰਨਾ ਦੁਖਣ ਡਿਆ ਸੀ, ਪਰ ਧਿਆਨ ਮੇਰਾ ਪੁੱਤ ਉਹਦੇ 'ਚ ਹੀ ਆ। ਤੇ ਤੂੰ ਫੋਨ ਕਰ ਲਾ।
ਮੰਮੀ, ਮੇਰੀ ਗੱਲ ਸੁਣੋ, ਆਹ ਜਿਹੜੇ ਫੋਨ ਫਾਨ ਕਰਨ ਦੇ ਨਾ, ਮੇਰੇ ਕੋਲ ਨਹੀਂ ਜੇ ਹੁੰਦੇ, ਆਪੇ ਤੁਹਾਡੀ ਕੁੜੀ ਆ ਨਾ, ਤੁਸੀਂ ਆਪੇ ਉਹਨਾਂ ਨਾਲ ਗੱਲ ਕਰ ਲਿਆ ਕਰੋ, ਮੈਨੂੰ ਨਾ ਇਹ ਚੀਜ਼ਾਂ 'ਚ ਪਾਇਆ ਕਰੋ ਹਰ ਗੱਲ 'ਚ।
ਚੱਲ ਮੇਰੀ ਇੱਕ ਗੱਲ ਹੋਰ ਸੁਣ, ਨਾਲੇ ਸੇਵਕ ਨੂੰ ਫੋਨ ਕਰ ਲਾ ਪੁੱਤ। ਨਾ ਅਚਾਨਕ ਪੁੱਤ ਸਾਗਰ ਚਲੇ ਗਿਆ ਕੰਮ ਤੇ, ਸਾਰੇ ਉਹਦਾ ਯਾਰ ਦੋਸਤ ਵੀ ਸੇਵਕ ਸਾਰੇ ਦੁਬਾਰਾ ਉੱਥੇ ਗਏ ਆ, ਤੇ ਅਚਾਨਕ ਚਲ ਜਾਣਾ ਪੈ ਗਿਆ, ਤੇ ਤਾਂ ਕਰਕੇ ਨਾ, ਨਹੀਂ ਤੇ ਉਹਨਾਂ ਨੇ ਫੇਰਾ ਪਾਉਣ ਆਉਣਾ ਸੀ ਅੱਜ।
ਵਾਹ ਜੀ ਵਾਹ, ਅਜੇ ਕੱਲ ਵਿਆਹ ਹੋਇਆ ਤਾਂ ਅੱਜ ਕੰਮ ਕਰਦੇ ਵੀ ਤੁਰ ਪਏ, ਘੱਟੋ ਘੱਟ ਇੱਕ ਦੋ ਦਿਨ ਰੁਕ ਤੇ ਜਾਂਦੇ।
ਪੁੱਤ, ਮੈਂ ਕਹਿੰਨੀ ਆਪਾਂ ਨਾ ਜਾਈਏ। ਪੁੱਤ, ਕਾਰੋਬਾਰਾਂ 'ਚ ਤੇ ਕਿਸੇ ਵੇਲੇ ਵਿਆਹ ਵਾਲੇ ਦਿਨ ਵੀ ਬੰਦੇ ਨੂੰ ਜਾਣਾ ਪੈ ਜਾਂਦਾ, ਕੋਈ ਜ਼ਰੂਰੀ ਕੰਮ ਹੁੰਦੇ ਸੌ ਬੰਦਿਆਂ ਨੂੰ, ਤੇ ਫਿਰ ਕੀ ਹੋਇਆ ਜੇ ਚਲੇ ਗਿਆ ਤੇ ਸੇਵਕ ਕੋਲ ਚਲ ਗਿਆ ਨਾਲੇ ਉਹ।
ਚਲੋ ਕੋਈ ਨਾ, ਗਿਆ ਤੇ ਗਿਆ ਰਵੇ, ਆਪਾਂ ਨੂੰ ਕੀ।
ਸਿਮਰਤ, ਤੂੰ ਲੱਗਦਾ ਪੁੱਤ ਗੱਲ ਭੁੱਲ ਗਈ ਐ, ਤੂੰ ਸਮਝਦੀ ਨਹੀਂ ਮੈਂ ਕੀ ਕਹਿਣਾ ਚਾਹੁੰਦੀ ਆ। ਮੈਂ ਕਹਿਣਾ ਚਾਹੁੰਦੀ ਆ ਵੀ ਸਾਗਰ ਸੇਵਕ ਕੋ ਪਹੁੰਚ ਗਿਆ ਈ ਤੇ ਤੂੰ ਇਹਦੇ ਨਾਲੋਂ ਪਹਿਲਾਂ ਵੀ ਸੇਵਕ ਨਾਲ ਗੱਲ ਕਰ ਲਾ। ਜੇ ਪੁੱਤ ਨੂੰ ਪਤਾ ਲੱਗ ਗਿਆ ਤੇ ਉਹਨੇ ਸਾਡੇ ਸਿਰ ਬੜੇ ਛਿੱਤਰ ਮਾਰਨੇ। ਤੂੰ ਕਹਿੰਨੀ ਹੈ ਨਾ ਮੈਂ ਆਪੇ ਗੱਲ ਕਰ ਲਾਂਗੀ, ਤੇ ਹੁਣ ਕਰ।
ਹੂੰ, ਵਾਹ ਜੀ ਵਾਹ ਮੰਮੀ, ਸਿਰ ਪੀੜ ਦਾ ਤਾਂ ਤੁਹਾਡਾ ਹੋਣ ਤਾਂ ਤੁਸੀਂ ਮੇਰਾ ਵੀ ਨਾਲ ਹੀ ਲਾ ਦੇਣਾ। ਹੁਣੇ ਮੈਂ ਸੇਵਕ ਨੂੰ ਫੋਨ ਕਰਤਾ ਨਾ ਜਾਂ ਉਹਨਾਂ ਨੂੰ ਮੈਂ ਦੱਸ ਦਿੱਤਾ ਤੇ ਘਰੇ ਉਹ ਕਲੇਸ਼ ਪੈਣੀ ਨਾ, ਮੇਰੇ ਕੋਲ ਨਹੀਂ ਸੰਭਾਲੀ ਜਾਣੀ, ਬਾਅਦ ਚੋਂ ਆਪ ਵੀ ਅੱਗੇ ਹੋਇਓ ਤੁਸੀਂ।
ਉਹ ਤੂੰ ਉਦੋਂ ਤੂੰ ਕਹਿੰਨੀ ਮੈਂ ਦੱਸ ਦੂੰਗੀ ਆਪੇ।
ਤੇ ਮੰਮੀ ਸਹੀ ਟਾਈਮ ਵੇਖ ਕੇ ਗੱਲ ਕੀਤੀ ਜਾਂਦੀ ਨਾ। ਉਹ ਹੁਣ ਕੰਮ ਕਾਰ 'ਚ ਬਾਹਰ ਗਏ ਆ, ਹੁਣ ਮੈਂ ਉਹਨਾਂ ਨੂੰ ਫੋਨ ਕਰਕੇ ਦੱਸੂਗੀ ਕਿ ਤੁਹਾਡੀ ਭੈਣ ਨੇ ਮਗਰੋਂ ਆਹ ਵਿਆਹ ਹੋ ਗਿਆ ਤੇ ਅਸੀਂ ਕਰ ਦਿੱਤਾ, ਕੀ ਬੀਤੂਗੀ ਉਹਨਾਂ ਦੇ ਦਿਲ ਤੇ? ਜੇ ਸਾਗਰ ਭਾਜੀ ਦਾ ਕੋਈ ਮੰਨ ਲਓ ਉਹ ਗਏ ਦੋਵੇਂ ਜਾਣੇ, ਠੀਕ ਆ, ਕੋਈ ਗੱਲ ਏਦਾਂ ਦੀ ਹੋ ਗਈ ਤਾਂ ਵੀ ਦੋਵਾਂ ਜਣੇ 'ਚ ਕਲੇਸ਼ ਪਊਗਾ। ਇਸ ਤੋਂ ਚੰਗਾ ਨਾ ਥੋੜੇ ਦਿਨ ਗੱਲ ਜੇ ਰਹਿਣ ਦੇ, ਜਦੋਂ ਆਉਣਗੇ ਤਾਂ ਆਪੇ ਗੱਲ ਕਰ ਲਾਂਗੇ।
ਤੇ ਮੈਂ ਤੇ ਤਾਂ ਕਹਿੰਨੀ ਵੀ ਸਾਗਰ ਉਹਦੇ ਨਾਲ ਕੋਈ ਗੱਲ ਨਾ ਕਰ ਦਵੇ ਵੀ ਆਪਣੀ ਹੁਣ ਰਿਸ- ਦੋਸਤੀ 'ਚ ਰਿਸ਼ਤੇਦਾਰੀ ਬ- ਬਣ ਗਈ ਐ।
ਮੰਮੀ ਉਹ ਦੱਸੋ ਕਿਉਂ ਗੱਲ ਕਰਨਗੇ? ਨਾਲੇ ਨਾ ਵਿਆਹ ਜਦੋਂ ਹੋਣਾ ਸੀ ਨਾ, ਵਿਆਹ ਕਰਨ ਤੋਂ ਪਹਿਲਾਂ ਆਪਾਂ ਉਹਨਾਂ ਨੇ ਇੰਨੀ ਗੱਲ ਕਹੀ ਸੀ ਕਿ ਵਿਆਹ ਕਰਨ ਤੋਂ ਬਾਅਦ ਨਾ ਸੇਵਕ ਨਾਲ ਹੀ ਆਪੇ ਗੱਲ ਕਰ ਲਾਂਗੇ। ਨਾਲੇ ਇੰਨੀ ਗੱਲ ਤੋਂ ਸਿਆਣੇ ਹੈਗੇ, ਏਡੀ ਜਲਦੀ ਕੋਈ ਗੱਲ ਨਹੀਂ ਕਰਦੇ। ਨਾਲੇ ਬਿਜ਼ਨਸ ਦੇ ਕੰਮ 'ਚ ਸਿਰਫ ਬਿਜ਼ਨਸ ਦੀ ਗੱਲਾਂ ਹੁੰਦੀਆਂ, ਘਰ ਦੇ ਕੋਈ ਗੱਲ ਲੈ ਕੇ ਨਹੀਂ ਤੁਰਦੇ ਅਗਲੇ।
ਤੂੰ ਤੇ ਪੁੱਤ ਮੇਰੀ ਗੱਲ ਸਮਝਦੀ ਨਹੀਂ ਤੇ।
ਮੰਮੀ ਮੈਂ ਤੁਹਾਡੀ ਸਾਰੀ ਗੱਲ ਸਮਝਦੀ ਆ, ਤੁਸੀਂ ਨਾ ਬਾਰ-ਬਾਰ ਇੱਕੋ ਗੱਲ ਨੂੰ ਲਓ। ਉਧਰ ਮੇਰੀ ਚਾਹ ਬਣ ਚੱਲੀ, ਜੇ ਚਾਹ ਪੀਣੀ ਤਾਂ ਮੈਨੂੰ ਦੱਸੋ, ਮੈਂ ਚਾਹ ਲੈ ਆਵਾਂ। ਐਵੇਂ ਸਿਰ ਪੀੜ ਲੈ ਪਿਆ, ਦਿਨ ਚੜੇ ਤੁਸੀਂ।
ਦੱਸ, ਉਦੋਂ ਕਹਿੰਦੀ ਮੈਂ ਆਪੇ ਗੱਲ ਕਰ ਲਾਂਗੀ, ਮੰਮੀ ਡੈਡੀ ਮੈਂ ਆਪੇ ਸਾਂਭ ਲਾਂਗੀ, ਤੇ ਹੁਣ ਮੇਰੀ ਗੱਲ ਹੀ ਨਹੀਂ ਕੋਈ ਸੁਣਦੀ। ਰੱਬਾ, ਹੁਣ ਕੀ ਬਣੇਗਾ? ਜੇ ਕਿਤੇ ਸਾਗਰ ਨੇ ਸੇਵਕ ਨਾਲ ਗੱਲ ਕਰਤੀ, ਇੱਥੇ ਆ ਕੇ ਉਹ ਖਲਾਰਾ ਪੈਣਾ ਵਾ, ਸਾਂਭਿਆ ਵੀ ਨਹੀਂ ਜਾਣਾ।
ਨਾ ਦਿਨ ਚੜਿਆ ਨਾ ਮੇਰਾ ਦਿਮਾਗ ਖਾਣ ਤੇ ਸ਼ੁਰੂ ਕਰ ਦਿੱਤਾ। ਮੈਂ ਆਪਣੀ ਪਲੈਨਿੰਗ ਨਾਲ ਚੱਲਣਾ ਵਾ ਕਿ ਜੇ ਇਹਦੇ ਇਸ਼ਾਰਿਆਂ ਤੇ ਚੱਲਾਂ? ਮੈਂ ਆਪਣਾ ਦਿਮਾਗ ਲਾ ਕੇ ਨਾ ਆਪੇ ਵੇਖ ਲੂੰਗੀ ਮੈਂ ਕੀ ਕਰਨਾ ਕੀ ਨਹੀਂ ਕਰਨਾ। ਇਹ ਤਾਂ ਬਸ ਆਪਣਾ ਸੁਣਾਉਣ ਤੇ ਰਹਿੰਦੇ ਇੱਥੇ। ਆ ਲਓ ਮੰਮੀ ਚਾਹ।
ਤੇ ਤੂੰ ਕਿੱਥੇ ਚੱਲੀ? ਗੱਲ ਸੁਣ ਪੁੱਤ, ਬਹਿ ਜਾ, ਮੇਰੀ ਗੱਲ ਸੁਣ।
ਮੰਮੀ ਮੈਂ ਅੰਦਰ ਚਾਹ ਪੀਣੀ।
ਮੇਰੀ ਗੱਲ ਤੇ ਸੁਣ ਲਾ ਪੁੱਤ।
ਬੋਲੋ।
ਸਿਆਣੇ ਬੰਦੇ ਦੀ ਗੱਲ ਨੂੰ ਨਾ ਐਵੇਂ ਸੁੱਟ ਨਹੀਂ ਦਈਦਾ। ਮੈਂ ਜੋ ਗੱਲ ਕਰਨੀ ਸੋਚ ਸਮਝ ਕੇ ਕਰਨੀ, ਤੇ ਮੇਰੀ ਗੱਲ ਨੂੰ ਤੂੰ ਧਿਆਨ ਨਾਲ ਸੁਣ ਪੁੱਤ।
ਮੰਮੀ ਮੈਂ ਸੁਣਨ ਦੀ ਗੱਲ ਤੁਹਾਡੀ ਸਮਝਦੀ ਵੀ ਆ, ਪਰ ਮੈਂ ਤੁਹਾਨੂੰ ਕਹਿੰਦੀ ਆ ਕਿ ਥੋੜਾ ਟਾਈਮ ਤੇ ਦਿਓ, ਮਾਹੌਲ ਚਾਲ ਵੇਖ ਕੇ ਫਿਰ ਗੱਲ ਕੀਤੀ ਜਾਂਦੀ ਆ। ਏਦਾਂ ਕਹਿੰਦੇ ਹੁੰਦੇ ਨਾ, ਤੱਤੇ ਤੱਤੇ ਘਾਹ ਦੇ ਉੱਤੇ ਪੈਰ ਰੱਖਣ ਨਾਲ ਪੈਰ ਹੀ ਸਾੜਨੇ ਆ। ਤੁਸੀਂ ਜੇਰਾ ਕਰ ਲਓ ਥੋੜਾ ਚਿਰ।
ਲੈ ਜੇਰਾ ਕਰ ਲੋ, ਜੇਰਾ ਕਰ ਲੋ, ਜੇ ਆ ਗਿਆ ਘਰ ਤੇ ਹੋਰ ਜ਼ਿਆਦਾ ਖਲਾਰਾ ਪੈ ਜਾਣਾ ਈ।
ਉਦੋਂ ਦੀ ਉਦੋਂ ਵੇਖੀ ਜਾਊਗੀ, ਮੈਂ ਆਪਣੇ ਹਿਸਾਬ ਨਾਲ ਵੇਖ ਕੇ ਗੱਲ ਕਰ ਦੂੰਗੀ। ਬਸ ਤੁਸੀਂ ਨਾ, ਤੁਹਾਡੇ ਗਾੜੀ ਹੱਥ ਜੋੜੇ, ਤੁਸੀਂ ਨਾ ਕੋਈ ਉਧਰ ਕੋਈ ਗੱਲ ਏਦਾਂ ਦੀ ਛੇੜ ਦਿਓ।
ਪੁੱਤ, ਤੂੰ ਕੱਲ ਤੱਕ ਗੱਲ ਪਾਉਣ ਡਈ ਆ, ਸ਼ਾਮਾਂ ਤੱਕ ਗੱਲ ਖੁੱਲੀ ਲੈ। ਤੂੰ ਮੇਰੀ ਗੱਲ ਨੂੰ ਸਮਝਦੀ ਕਿਉਂ ਨਹੀਂ ਸਿਮਰਤ?
ਮੰਮੀ, ਮੈਂ ਤੁਹਾਡੀ ਸਾਰੀ ਗੱਲ ਨੂੰ ਸਮਝਦੀ ਆ। ਵੇਖੋ ਹਾਂ, ਤੁਸੀਂ ਆਪ ਸਿਆਣੇ ਜੇ, ਤੁਸੀਂ ਵਿੱਚ ਖਲੋਤੇ ਜੇ ਤੇ ਤਾਰੇ ਸਾਰਾ ਕੁਝ ਹੋਇਆ ਵਾ। ਦੀਦੀ ਨੇ ਕਿਹੜਾ ਭੱਜ ਕੇ ਵਿਆਹ ਕਰਾਤਾ ਜਾਂ ਮੈਂ ਕਿਹੜਾ ਕੱਲੀ ਉਹਨਾਂ ਦੇ ਲਾਵਾਂ ਦਵਾਤੀਆਂ? ਤੁਸੀਂ ਵਿੱਚ ਖਲੋਤੇ ਜੇ ਵੱਡੇ, ਤੁਹਾਡੇ ਨਾਲ ਸਾਰੀ ਗੱਲਬਾਤ ਹੋਈ ਆ। ਨਾਲ ਤੁਹਾਡੀ ਕੁੜੀ ਖੁਦ ਤੇ ਕਹਿੰਦੀ ਸੀ ਕਿ ਮੈਂ ਸਾਗਰ ਤੋਂ ਸਿਵਾ ਹੋਰ ਕਿਤੇ ਵਿਆਹ ਹੀ ਨਹੀਂ ਕਰਾਉਣਾ। ਕਰਨਾ ਤੇ ਪੈਣਾ ਸੀ, ਤੁਸੀਂ ਵਿੱਚ ਖਲੋਤੇ ਤੇ ਹੋਇਆ।
ਖਲੋਤੇ ਤੇ ਹੈਗੇ, ਉਦੋਂ ਤੇ ਤੂੰ ਸਾਰੀ ਗੱਲ ਆਪਣੇ ਸਿਰ ਤੇ ਪੁੱਤ ਲਈ, ਮੈਂ ਖਲੋਤੀ ਆ, ਮੈਂ ਖਲੋਤੀ, ਤੁਸੀਂ ਸਮਝੋ ਸੇਵਕ ਖਲੋਤਾ, ਤੇ ਹੁਣ ਤੂੰ ਉਸ ਗੱਲ ਤੇ ਆਉਣ ਹੀ ਨਹੀਂ ਡਈ।
ਮੇਰੀ ਨਾ ਗੱਲ ਸੁਣ ਲਓ ਮੰਮੀ ਤੁਸੀਂ। ਹੁਣ ਜੇ ਮੈਂ ਬੋਲਣ ਲੱਗੀ ਨਾ, ਬਾਅਦ ਚ ਤੁਸੀਂ ਕਹਿਣਾ ਵਾ ਕਿ ਜਾਣ ਕੇ ਮੈਨੂੰ ਨਾ ਜ਼ਬਾਨ ਗੰਦੀ ਕਰਨ ਲੱਗੀ ਆ। ਮੈਨੂੰ ਨਾ ਬਾਰ-ਬਾਰ ਮੇਰੇ ਤੇ ਨਾ ਕਿਸੇ ਗੱਲ ਦਾ ਪਾਇਆ ਕਰੋ ਕਿ ਸਾਰਾ ਕੁਝ ਤੂੰ ਕੀਤਾ। ਚਾਰ ਸਾਲ ਹੋ ਗਏ ਨੇ ਭਾਜੀ ਨੂੰ ਸਾਡੇ ਘਰੇ ਆਉਂਦਿਆਂ ਨੂੰ। ਅਸੀਂ ਨਾ ਚੜ੍ਹਦੇ ਤੋਂ ਚੜ੍ਹਦਾ ਪੰਜਾਹ ਰਿਸ਼ਤੇ ਵਿਖਾਤੇ ਸੀ ਉਹਨਾਂ ਨੂੰ ਕਿ ਕੁਵਾਰੀਆਂ ਕੁੜੀਆਂ ਤੱਕ ਦੇ, ਪਰ ਨਾ ਉਹਨਾਂ ਦੇ ਕਦੀ ਕੋਈ ਨੱਕ ਤੇ ਨਹੀਂ ਚੜੀ। ਤੇ ਤੁਹਾਡੀ ਕੁੜੀ ਅਰੇ ਨਾ ਚਾਰ ਦਿਨ ਹੀ ਹੋਏ ਪਿੰਡ ਚ ਆਏ ਨੂੰ, ਪਹਿਲੇ ਦਿਨ ਹੀ ਆ ਕੇ ਆਈ ਹੀ ਉੱਥੋਂ। ਮੈਂ ਤੇ ਨਾ ਆਪਣੀ ਸਾਰੀ ਜ਼ਿੰਦਗੀ ਨਾ ਹੁਣ ਆਪਣੇ ਭਰਾ ਭਰਜਾਈ ਦੀ ਨਾ ਸੇਵਾ 'ਚ ਕੱਢ ਦੇਣੀ ਆ। ਮੈਂ ਤੇ ਉਹਨਾਂ ਦੇ ਨਾਲ ਹੀ ਰਹਿਣਾ। ਉਹਨੂੰ ਨਾ ਸ਼ਹਿਰ ਆ ਕੇ ਹਵਾ ਲੱਗ ਗਈ। ਅਜੇ ਪਹਿਲੇ ਦਿਨ ਹੀ ਹੋਈ ਸੀ ਮੇਰੀ ਨੂੰ, ਦੋ ਤੋਂ ਚਾਰ ਅੱਖਾਂ ਕਰਕੇ ਪਹਿਲੇ ਘਰ ਚ ਐਂਟਰੀ ਕੀਤੀ ਸੀ ਤੇ ਆ ਕੇ ਪਤਾ ਨੀ ਕਿਹੜਾ ਉਹਨੇ ਐਸਾ ਜਾਦੂ ਧੂੜ ਦਿੱਤਾ, ਬੰਦੇ ਨੂੰ ਆਪਣੇ ਹੱਥਾਂ 'ਚ ਕਰ ਲਿਆ, ਕਸੂਰ ਕੱਢ ਦਿੱਤਾ। ਨਾ ਜੀ ਨਾ ਬੰਦੇ ਨੇ ਕਿਹਾ ਸੀ ਤੇ ਕੁੜੀ ਮੰਨ ਗਈ। ਕਸੂਰ ਨਾ ਤੁਹਾਡੀ ਕੁੜੀ ਦਾ ਵੀ ਓਨਾ ਹੀ ਆ, ਜੇ ਤੁਸੀਂ ਕਹੋ ਨਾ ਕਿ ਮੁੰਡੇ ਨੇ ਕੀਤਾ, ਪਰ ਕੁੜੀ ਦਾ ਜ਼ਿਆਦਾ ਕਸੂਰ ਆ। ਜੇ ਚੰਗੀ ਬਣ ਕੇ ਆਉਂਦੀ ਨਾ, ਸਾਦਗੀ 'ਚ ਆਉਂਦੀ ਤੇ ਕੀ ਪਤਾ ਉਹ ਨਾ ਵੇਖਦਾ, ਪਰ ਨਾ ਐਨਕਾਂ ਉਨਕਾ ਲਾ ਕੇ ਜਾਂ ਟੋਰ ਸ਼ੋਰ ਮਾਰ ਕੇ ਆਈ, ਉਹਨੇ ਤੇ ਅਗਲੇ ਨੇ ਆਪੇ ਕਹਿਣਾ ਸੀ। ਤੇ ਕਸੂਰ ਨਾ ਤੁਸੀਂ ਮੇਰੇ ਬੰਦੇ ਦਾ ਕੱਢ ਦਿੱਤਾ ਕਿ ਕੱਲ ਨੂੰ ਜੇ ਬੈਠੀ ਵੀ ਰਹਿੰਦੀ ਨਾ ਇੱਥੇ ਤੇ ਲੋਕਾਂ ਨੇ ਤੇ ਇਹੋ ਕਹਿਣਾ ਸੀ, ਕੀ ਪਤਾ ਭਰਾ ਹੀ ਨਾ ਕਰਨਾ ਚਾਹੁੰਦਾ ਵੀ ਜਿਹੜੀ ਭੈਣ ਆਪਣੇ ਸਿਰ ਤੇ ਬਿਠਾਈ ਆ। ਤੇ ਰਿਸ਼ਤੇਦਾਰੀਆਂ 'ਚ ਨਾ ਕਿੰਨੇ ਦਾ ਰਿਸ਼ਤੇ ਆਏ ਆ, ਅਜੇ ਤੱਕ ਮੇਰੀ ਮੰਮੀ ਨੇ ਕਰਾਤਾ, ਪਰ ਨਾ ਕੁੜੀ ਤੁਹਾਡੀ ਇੱਕੋ ਗੱਲ ਕਹਿੰਦੀ ਸੀ ਕਿ ਮੈਂ ਤੇ ਹੋਰ ਕਿਤੇ ਵਿਆਹ ਕਰਾਉਣਾ ਨਹੀਂ, ਮੈਂ ਜੇ ਕਰਾਉਣਾ ਨਾ ਸਾਗਰ ਨਾਲ ਹੀ ਕਰਾਉਣਾ, ਹੋਰ ਤੇ ਜਿਵੇਂ ਦੁਨੀਆ ਤੇ ਮੁੰਡੇ ਹੀ ਮਰ ਗਏ ਹੁੰਦੇ ਆ। ਸਾਰਾ ਕਸੂਰ ਨਾ ਕਰਾਉਣ ਵਾਲੇ ਤੁਸੀਂ ਜੇ। ਪਤਾ ਨਹੀਂ ਕੀ ਐਸਾ ਉੱਤੇ ਧੂੜ ਮਾਰਿਆ ਕਿ ਉਹ ਵੀ ਕਹਿੰਦਾ ਕਿ ਮੈਂ ਤਾਂ ਬਸ ਇਹਦੇ ਨਾਲ ਹੀ ਵਿਆਹ ਕਰਾਉਣਾ। ਤੁਹਾਨੂੰ ਨਾ ਆਪ ਨੂੰ ਵੈਸੇ ਚਾਹੀਦਾ ਸੀ ਇਹ ਚੀਜ਼ ਸੋਚਣੀ ਕਿ ਰਿਸ਼ਤੇਦਾਰੀਆਂ 'ਚ ਕੀਤਾ ਨਹੀਂ ਵਿਆਹ ਤੇ ਬਿਜ਼ਨਸ 'ਚ ਕਰਾਤਾ ਕਿ ਭਾਈਵਾਲੀ 'ਚ ਬਸ ਇਹਨਾਂ 'ਚ ਫਿੱਕ ਪੈ ਜੇ ਦੋਵਾਂ ਜਾਣਿਆਂ ਤੇ। ਪਤਾ ਮੈਂ ਤੁਹਾਡੇ ਨਾਲ ਕਿਉਂ ਖਲੋਤੀ? ਮੈਨੂੰ ਜਰਾ ਡਰ ਇਹੋ ਹੀ ਕਿ ਕਿਤੇ ਕੱਲ ਨੂੰ ਸਾਡੇ ਘਰੇ ਬੈਠੀ ਆ, ਕਿਤੇ ਭਾਜੀ ਨਾ ਜਾਵੇ ਉਹਨਾਂ, ਕੁਝ ਖਾ ਕੇ ਆਪ ਹੀ ਨਾ ਮਰ ਜੇ, ਕੱਲ ਨੂੰ ਮੇਰੇ ਬੰਦੇ ਦਾ ਨਾਂ ਲੱਗ ਜੇ, ਮੇਰਾ ਨਾਂ ਲੱਗ ਜੇ, ਮੇਰਾ ਤੇ ਬੰਦਾ ਨਾ ਕਿਤੇ ਮੂੰਹ ਵਿਖਾਉਣ ਜੋਗਾ ਨਹੀਂ ਰਹਿਣਾ ਕਿ ਭੈਣ ਜੇ ਡਿਵੋਰਸੀ ਸੀ, ਜੇ ਕਿਤੇ ਕਹਿੰਦੀ ਤੇ ਕਿਤੇ ਕਰ ਦਿੰਦੇ, ਐਡੀ ਕਿਹੜਾ ਫਾਹ ਚੱਲਿਆ ਸੀ। ਜੋ ਕੁਝ ਵੀ ਹੈ ਨਾ ਤੁਹਾਡੇ ਦੋਵਾਂ ਦੀ ਸਹਿਮਤੀ ਨਾਲ ਹੋਇਆ। ਹਰ ਗੱਲ 'ਚ ਨਾ ਤੁਸੀਂ ਮੈਨੂੰ ਨਾ ਕਸੂਰ ਕੱਢਿਆ ਕਰੋ ਕਿ ਸਿਮਰਤ ਤੂੰ ਅੱਗੇ ਹੋ ਕੇ ਕੀਤਾ। ਸਾਰਾ ਕੁਝ ਨਾ ਤੁਸੀਂ ਆਪ ਕਰਵਾਇਆ ਵਾ ਤੇ ਹੁਣ ਤੁਸੀਂ ਕਹਿੰਦੇ ਜੇ ਉਹਨੂੰ ਫੋਨ ਮਾਰ ਦੇ, ਮਿੰਟੋ ਮਿੰਟ ਸੋਟਾ ਚਲਾ ਦੇ ਕਿ ਉੱਥੇ ਬੈਠਾ ਅਗਲਾ ਨਾ ਮੇਰੇ ਦੁਆਲੇ ਹੋ ਜੇ ਕਿ ਹਾਂ ਜਾਂ ਸਿਮਰਤ ਤੂੰ ਕਰਾਤਾ ਜੋ ਕਰਾਤਾ। ਮੇਰੀ ਗੱਲ ਸੁਣ ਲਓ, ਨਾ ਮੈਨੂੰ ਫੋਨ ਕਰਨਾ ਜੇ, ਨਾ ਮੈਨੂੰ ਕਹਿਣਾ ਜੇ, ਆਪੇ ਮੈਂ ਵੇਖ ਕੇ ਕਰ ਕਰ ਲੂੰਗੀ।
ਆਏ ਹਾਏ ਰੱਬਾ, ਇੰਨੀਆਂ ਗੱਲਾਂ ਕਰਕੇ ਉਹ ਗਈ ਆ, ਅੰਦਰ ਵੜ ਗਈ ਜਿੱਦਾਂ ਮੈਨੂੰ ਕਿਤੇ ਜਾਣਦੀ ਨਹੀਂ। ਆਏ ਹਾਏ, ਮੈਂ ਤੇਰੀ ਮਾਂ ਬਰਾਬਰ ਆ, ਹੁਣ ਤੇ ਜਮਾ ਵਿੱਚੋਂ ਨਿਕਲ ਹੀ ਗਈ ਆ, ਜਿੱਦਾਂ ਇਹਨੇ ਕੋਈ ਜ਼ਿੰਮੇਵਾਰੀ ਨਹੀਂ ਚੁੱਕੀ ਹੁੰਦੀ। ਨੀ ਕੁੜੀਏ, ਇੱਧਰ ਬਾਹਰ ਆ ਜਰਾ।